ਹੈਲੋ।
ਹਾਂਜੀ।
ਮੁਣਸ਼ੀ ਪ੍ਰੇਮ ਚੰਦ ਬੋਲਦਾ ਸੀ ਇਸ ਸਾਹਿਬ ਤੋਂ।
ਹਾਂਜੀ।
ਕੀ ਵਿਸ਼ਵਜੀਤ ਸਿੰਘ ਦੇ ਘਰੋਂ ਬੋਲਦੇ ਹੋ?
ਹਾਂਜੀ ਹਾਂਜੀ।
ਕੌਣ ਬੋਲ ਰਿਹਾ?
ਚਾਚੇ ਦਾ ਮੁੰਡਾ ਬੋਲਦਾ ਜੀ ਮੈਂ।
ਅੱਛਾ ਜੀ, ਉਹ ਚੱਕਰ ਇਦਾਂ ਹੈ ਜੀ, ਉਹਨਾਂ ਗੱਲ ਕਰਨੀ ਸੀ ਜੀ।
ਗੱਲ ਹੋ ਜੂਗੀ ਥੋੜੇ ਸਮੇਂ ਤੱਕ, ਉਹਨਾਂ ਦੀ ਤਬੀਅਤ ਵੀ ਨਹੀਂ ਕਾਫੀ ਜ਼ਿਆਦਾ ਡਾਊਨ ਹੋਈ ਪਈ ਆ।
ਅੱਛਾ, ਇਹ ਧਰਨੇ ਤੇ ਗਿਆ ਸੀਗਾ ਨਾਲ, ਇਹ ਭਾਨੇ ਦਾ ਜਿਹੜਾ ਮਸਲਾ ਸੀਗਾ?
ਕਿੰਨੀ ਤਰੀਕ ਨੂੰ ਜੀ?
ਅੱਜ ਜਿੱਦਣ ਹੁਣ ਬੈਰੀਕੇਡ ਤੋੜੇ ਇਹਨਾਂ ਨੇ।
ਨਹੀਂ ਜੀ, ਉਸ ਦਿਨ ਨਹੀਂ ਗਏ, ਉਸ ਦਿਨ ਅਸੀਂ ਉਸ ਦਿਨ ਨਹੀਂ ਗਏ ਜੀ। ਕਿੰਨੇ ਤਿੰਨ ਤਰੀਕ ਦੀ ਗੱਲ ਆ?
ਕਿੱਦਣ ਗਏ ਸੀ?
ਅਸੀਂ ਜਿਹੜਾ ਪਹਿਲਾ ਇਕੱਠ ਸੀਗਾ ਉਹਦੇ ਤੇ ਗਏ ਸੀਗੇ, ਤਿੰਨ ਤਰੀਕ ਨੂੰ ਨਹੀਂ ਗਏ।
ਮਤਲਬ ਗਏ ਸੀਗੇ ਨਾ?
ਨਹੀਂ ਨਹੀਂ, ਉਸ ਉਹ ਮਤਲਬ ਪਹਿਲਾਂ ਵਾਲੇ ਤੇ ਗਏ ਸੀ ਜਿਹੜਾ ਰੱਖਿਆ ਸੀ ਭਾਨੇ ਸਿੱਧੂ ਦੇ ਪਿੰਡ ਕੋਟ ਦੋਨਾ, ਉੱਥੇ ਗਏ ਸੀ।
ਉੱਥੇ ਗਏ ਸੀ?
ਹਾਂਜੀ ਹਾਂ।
ਠੀਕ ਆ।
ਉਸ ਤੋਂ ਬਾਅਦ ਤਬੀਅਤ ਇਹਦੀ ਬਹੁਤ ਜ਼ਿਆਦਾ ਮਤਲਬ ਖਰਾਬ ਹੋ ਗਈ ਸੀ, ਉਸ ਦਿਨ ਤੋਂ ਹਸਪੀਟਲ ਸੀ।
ਕੋਈ ਨੀ ਕੋਈ ਨੀ, ਕਰਦੇ ਨੇ ਠੀਕ।
ਹਾਂਜੀ।
ਇਹ ਜਾਂਦਾ ਹੋਣਾ ਨਾ ਉਹਦੇ ਮਗਰ ਅਜੇ ਵੀ?
ਨਹੀਂ, ਹੁਣ ਉਸ ਤੋਂ ਬਾਅਦ ਨਹੀਂ ਗਏ।
ਤੇ ਹੁਣ ਵੀ ਉਹਦੀ ਕਰਦਾ ਸਪੋਰਟ ਇਹ?
ਹਾਂਜੀ।
ਹੁਣ ਵੀ ਕਰਦਾ ਸਪੋਰਟ ਉਹਦੀ?
ਨਹੀਂ ਨਹੀਂ, ਹੁਣ ਤਾਂ ਹੁਣ ਘਰੇ ਬੈੱਡ ਤੇ ਪਿਆ ਜੀ।
ਨਹੀਂ ਨਹੀਂ, ਹੁਣ ਉਹਦੇ ਇਹ ਅਜੇ ਵੀ ਉਹਦੀ ਸਪੋਰਟ ਕਰਦਾ ਆ?
ਨਹੀਂ ਨਹੀਂ ਜਨਾਬ, ਹੁਣ ਤਾਂ ਘਰੇ ਹੀ ਪਿਆ ਨਾ ਜੀ।
ਨਹੀਂ ਨਹੀਂ, ਹੁਣ ਤੇ ਚੱਲ ਪਿਆ ਵਾ, ਮੈਂ ਉਦਾਂ ਕਹਿ ਰਿਹਾ ਸਪੋਰਟ ਕਰਦਾ ਉਹਦੀ ਕਿ ਨਹੀਂ ਕਰਦਾ?
ਨਹੀਂ, ਹੁਣ ਨਹੀਂ, ਫਿਲਹਾਲ ਦੀ ਘੜੀ ਕੋਈ ਵੀਡੀਓ ਨਹੀਂ ਪਾ ਰਹੀ।
ਚਲੋ ਵੇਟ ਕਰਦੇ ਆ, ਜਦੋਂ ਠੀਕ ਹੋਇਆ ਕਰਾਓ ਗੱਲ।
ਠੀਕ। ਹਾਂਜੀ, ਜ਼ਰੂਰ ਜੀ।
ਇਹ ਮੁਨਸ਼ੀ ਉਧਰ ਦੂਜੇ ਨਾਕੇ ਤੇ ਕਿਹੜਾ ਵੱਜਿਆ?